ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ channel Sandhu Family Cooking and Vlogs ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪ੍ਰਮਾਤਮਾ ਕਰੇ ਤੁਸੀਂ ਸਾਰੇ ਤੰਦਰੁਸਤ ਰਹੋ ਤੇ ਆਪਣੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣੋ। ਤੇ ਆਪਾਂ ਅੱਜ ਇੱਕ ਨਵਾਂ ਕੰਮ ਕੀਤਾ ਤੇ ਮੇਰਾ ਜੀ ਕੀਤਾ ਕਿ ਤੁਹਾਨੂੰ ਦਿਖਾਈਏ। ਪਹਿਲਾਂ ਨਾ ਜਦੋਂ ਮਤਲਬ ਅੱਜ ਤੋਂ ਕਾਫੀ ਸਾਲ ਪਹਿਲਾਂ ਦੀ ਗੱਲ ਆ, 5-10 ਸਾਲ ਤਾਂ ਹੋਣਗੇ ਹਨਾ, ਜਦੋਂ ਲੋਕ ਤੌੜੀਆਂ ਦੇ ਵਿੱਚ ਦੁੱਧ ਧਰਿਆ ਕਰਦੇ ਸੀ, ਹਾਰੇ ਬਣੇ ਹੁੰਦੇ ਸੀ ਘਰਾਂ ਦੇ ਵਿੱਚ ਜਾਂ ਹਾਰੀਆਂ ਦੇ ਵਿੱਚ ਜਾਂ ਹਾਰਿਆਂ 'ਚ। ਤੇ ਪਿੰਡਾਂ ਵਾਲੀਆਂ ਭੈਣਾਂ ਨੂੰ ਤਾਂ ਸਾਰੀਆਂ ਨੂੰ ਪਤਾ ਹੀ ਹੋਊਗਾ। ਤੇ ਹਾਰਿਆਂ ਦੇ ਵਿੱਚ ਦੁੱਧ ਧਰ ਦਿੰਦੇ ਸੀਗੇ, ਸਵੇਰੇ ਧਰ ਦਿੰਦੇ ਸੀ ਤੇ ਫਿਰ ਨਾ ਉਹ ਲਾਲ ਹੋ ਜਾਂਦਾ ਸੀ ਕੱਢ ਕੱਢ ਕੇ ਸ਼ਾਮ ਤੱਕ। ਫਿਰ ਉਹਦੀ ਮਲਾਈ ਲਾਹ ਕੇ ਪੀਣਾ ਉਹ ਹਨਾ, ਤੇ ਉਹ ਪਤਲਾ ਵੀ ਹੋ ਜਾਂਦਾ ਸੀ ਤੇ ਪਰ ਸਵਾਦ ਵੀ ਬਹੁਤ ਹੋ ਜਾਂਦਾ ਸੀਗਾ ਕੱਢ ਕੱਢ ਕੇ ਹਨਾ, ਤੇ ਉੱਪਰੋਂ ਮਲਾਈ ਲਹਿ ਜਾਂਦੀ ਸੀ। ਤੇ ਉਹ ਮੈਨੂੰ ਨਾ ਬਹੁਤ ਜ਼ਿਆਦਾ ਪਸੰਦ ਹੈ, ਮੈਂ ਤਾਂ ਬੜੀ ਸ਼ੌਕੀਨ ਆ ਉਹ ਦੁੱਧ ਦੀ। ਤੇ ਰੇਸ਼ ਦੀ ਦਾਦੀ ਜੀ ਨੇ ਕਹਿਣਾ ਜਦੋਂ ਅਸੀਂ ਸੰਗਰੂਰੋਂ ਆਉਣਾ ਨਾ ਪਿੰਡ, ਤੇ ਉਹਨੂੰ ਪਤਾ ਸੀਗਾ ਵੀ ਇਹ ਖੁਸ਼ ਹੋ ਕੇ ਪੀਂਦੀ ਆ, ਉਹਨਾਂ ਨੇ ਮੈਨੂੰ ਉਦੋਂ ਹੀ ਕਹਿ ਦੇਣਾ, ਲੈ ਫੜ ਤੌੜੀ ਦਾ ਦੁੱਧ ਲਾਹ ਲਿਆ, ਹੁਣ ਤੂੰ ਦੁੱਧ ਪੀ ਲੈ ਪਹਿਲਾਂ ਹਨਾ। ਤੇ ਮੈਂ ਹੁਣ ਵੀ ਬੜਾ ਯਾਦ ਕਰਦੀ ਆ ਬੀਬੀ ਨੂੰ। ਬੀਬੀ ਨੇ ਮੈਨੂੰ ਕਹਿਣਾ, ਚੱਲ ਆਹ ਫੜ ਜਸਕਰਨ, ਤੂੰ ਤੌੜੀ ਦਾ ਦੁੱਧ ਪੀ ਲੈ ਹਨਾ, ਤੇ ਤੂੰ ਪੀਂਦੀ ਹੁੰਦੀ ਆ। ਤਾਂ ਮੈਨੂੰ ਬਹੁਤ ਚੰਗਾ ਲੱਗਦਾ ਉਹ। ਤੇ ਹੁਣ ਵੀ ਨਾ ਮੈਂ ਪਹਿਲਾਂ ਇੱਕ ਅਸੀਂ ਮੈਂ ਤੇ ਬੀਬੀ ਛੋਟੀ ਜਿਹੀ ਤੌੜੀ ਲੈ ਕੇ ਆਈਆਂ ਵੀ ਉਹਦੇ ਵਿੱਚ ਰੱਖ ਦਿਆ ਕਰਾਂਗੇ ਆਪਾਂ 2 ਕਿਲੋ ਦੁੱਧ ਹਾਰੀ 'ਚ। ਤੇ ਉਹ ਤੌੜੀ ਸਾਰੀ ਟੁੱਟੀ ਨਿਕਲ ਗਈ। ਫਿਰ ਮੈਂ ਦੁਬਾਰਾ ਤੋਂ ਫੇਰ ਲੈ ਕੇ ਆਈ, ਉਹ ਤੌੜੀ ਸਾਡੀ ਸਹੀ ਹੈ। ਤੇ ਅੱਜ ਅਸੀਂ ਪਹਿਲੇ ਦਿਨ ਉਹਦੇ ਵਿੱਚ ਦੁੱਧ ਰੱਖਿਆ ਸੀਗਾ ਤੇ ਹੁਣ ਆਪਾਂ ਲਾਹੁਣੇ ਆ ਉਹਨੂੰ ਦੁੱਧ ਨੂੰ। ਸ਼ਾਮ ਹੋ ਗਈ ਅੱਜ, ਕਿਉਂਕਿ ਪਹਿਲੇ ਦਿਨ ਰੱਖੀ ਸੀ ਤੇ ਉਹ ਜਿਹੜੀ ਤੌੜੀ ਹੁੰਦੀ ਹੈ ਨਾ, ਹੌਲੀ ਹੌਲੀ ਪੱਕ ਕੇ ਜੇ ਤਾਂ ਸਹੀ ਹੋ ਜਾਂਦੀ ਹੈ। ਤੇ ਅੱਛਾ, ਬੀਬੀ ਨੇ ਲਾਹਤੀ, ਅੱਛਾ ਹਾਰੀ ਚੋਂ ਕੱਢਤੀ, ਮੈਨੂੰ ਨਹੀਂ ਪਤਾ ਸੀਗਾ। ਤੇ ਉਹ ਅੱਜ ਬੀਬੀ ਨੇ ਫਿਰ ਹਾਰੀ 'ਚ ਦੁੱਧ ਧਰਿਆ ਸੀਗਾ ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਉਹ ਦੁੱਧ ਕੱਢ ਕੱਢ ਕੇ ਕਿਸ ਤਰ੍ਹਾਂ ਵਧਾਇਆ। ਤਾਂ ਨਹੀਂ ਹਜੇ ਮਲਾਈ ਲਾਹੁੰਦੇ ਆ ਨਾ ਜਦੋਂ, ਭੈਣਾਂ ਨੂੰ ਕਈਆਂ ਨੂੰ ਤਾਂ ਪਤਾ ਹੋਊਗਾ, ਜਦੋਂ ਤੌੜੀ ਤੋਂ ਮਲਾਈ ਲਾਹੁੰਦੇ ਆ ਉਹਨੂੰ ਕਹਿੰਦੇ ਆ ਵੀ ਦੁੱਧ ਵਧਾਉਣਾ। ਤੇ ਹੁਣ ਦੇਖਦੇ ਆ ਬੀਬੀ ਦੁੱਧ ਵਧਾਊਗੀ, ਹਾਰੀ ਚੋਂ ਤਾਂ ਬੀਬੀ ਨੇ ਕੱਢਤਾ। ਤੇ ਕੱਲ ਨੂੰ ਜਦੋਂ ਬੀਬੀ ਰੱਖੂਗੀ ਦੁਬਾਰਾ, ਉਦੋਂ ਮੈਂ ਫਿਰ ਤੁਹਾਨੂੰ ਦਿਖਾਊਂਗੀ ਵੀ ਕਿਸ ਤਰ੍ਹਾਂ ਕਰਕੇ ਬੀਬੀ ਤੌੜੀ 'ਚ ਦੁੱਧ ਧਰਦੀ ਆ। ਚਲੋ ਅੱਜ ਅੰਦਰ ਚੱਲਦੇ ਆ ਹੁਣ ਆਪਾਂ, ਤਾਂ ਦੇਖਦੇ ਆ ਬੀਬੀ ਦੁੱਧ ਵਧਾਊਗੀ ਤੇ ਲਾਲ ਲਾਲ ਦੁੱਧ ਫਿਰ ਆਪਾਂ ਪੀਵਾਂਗੇ। ਤੇ ਮੈਂ ਤਾਂ ਬੜੇ ਹੀ ਸਾਲਾਂ ਬਾਅਦ ਮਤਲਬ ਕਿ ਅੱਜ ਤੌੜੀ ਦਾ ਦੁੱਧ ਆ ਜਿਹੜਾ ਪੀਊਂਗੀ, ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਦਾ। ਠੀਕ ਹੈ ਜੀ, ਚਲੋ ਦਿਖਾਉਣੇ ਆ ਆਪਾਂ, ਅੰਦਰ ਚੱਲਦੇ ਆ ਹੁਣ। ਲਾਈਟ ਹੈ ਨਹੀਂ ਗੀ ਅੱਜ, ਸਵੇਰ ਦੀ ਲਾਈਟ ਗਈ ਹੋਈ ਆ ਤੇ ਹੁਣ ਆਪਣਾ ਇਨਵਰਟਰ ਵੀ ਜਵਾਬ ਦੇ ਗਿਆ ਤੇ ਲਾਈਟ ਨਾ ਜਗ ਨਹੀਂ ਰਹੀ ਹੈਗੀ। ਚਲੋ ਆਪਾਂ ਹੀ ਡੰਗ ਟਪਾਵਾਂਗੇ ਅੱਜ। ਤੇ ਆਹ ਹੈਗੀ ਆਪਣੀ ਤੌੜੀ ਤੇ ਤੌੜੀ ਦੇ ਵਿੱਚ ਰੱਖਿਆ ਸੀ ਦੁੱਧ ਤੇ ਤੁਸੀਂ ਮਲਾਈ ਦੇਖੋ, ਅੱਜ ਬਹੁਤਾ ਜ਼ਿਆਦਾ ਲਾਲ ਨਹੀਂ ਹੋਇਆ ਕਿਉਂਕਿ ਅੱਜ ਪਹਿਲਾ ਦਿਨ ਸੀਗਾ। ਤੇ ਹੌਲੀ ਹੌਲੀ ਜਦੋਂ ਇਹ ਪੱਕ ਜੇ ਜਾਊਗੀ ਨਾ ਇਹ ਤੌੜੀ, ਤੇ ਫਿਰ ਇਹਦੇ ਚ ਲਾਲ ਹੋਣ ਲੱਗ ਜਾਊਗਾ। ਇਹ ਵਾਲੀ ਜਿਹੜੀ ਮਲਾਈ ਹੈ ਇਹਦੇ ਤੇ ਆਈ ਹੋਈ ਆ ਤੇ ਬੀਬੀ ਆਉਂਦੀ ਆ ਤੇ ਬੀਬੀ ਮਲਾਈ ਲਾਹੂਗੀ।
ਦਿਸਣਾ ਨਹੀਂ ਕਿ
ਦਿਸਦਾ।
ਠੀਕ ਹੈ। ਕੱਚ ਕੱਢ ਕੇ ਮਲਾਈ ਦਾ ਜੀ।
ਇਹ ਡੋਂਗੇ ਚ ਲਾ ਲਾ, ਇਹ ਡੋਂਗੇ ਚ ਲਾ ਲਾ।
ਅੱਛਾ।
ਇਹ ਚ ਲਾ ਲਾ।
ਨਹੀਂ ਜੀ।
ਇੱਧਰ ਬਣਾਈ ਪਈ ਆ ਆਪਣੀ ਮਟਰ ਪਨੀਰ ਦੀ ਸਬਜ਼ੀ। ਲਓ ਜੀ, ਐਂ ਲਾਉਂਦੀਆਂ ਸੀ ਅੱਗੇ ਬੁੜੀਆਂ।
ਹੂੰ।
ਹੁਣ ਅਗਲਾ ਕਹਿ ਦਿੰਦਾ ਲਓ ਹੱਥ ਤਾਂ ਨਹੀਂ ਪਾਉਣੇ ਵਿੱਚ, ਚਮਚਿਆਂ ਨਾਲ ਲਾ ਲਓ, ਪਰ ਇਹ ਐਂ ਹੀ ਦੁੱਧ ਵਧਾਉਂਦੇ ਹੁੰਦੇ ਸੀ ਹੱਥਾਂ ਨਾਲ ਹੀ, ਚਮਚਿਆਂ ਨਾਲ ਦੁੱਧ ਨਹੀਂ ਸੀ ਵੱਧਦੇ।
ਹੋਰ ਬਣਾਈ ਵਧੀਆ।
ਵਾਹਿਗੁਰੂ, ਇਹ ਮਲਾਈ ਖਾਣ ਨੂੰ ਵੀ ਬਹੁਤ ਸਵਾਦ ਲੱਗਦੀ ਹੈ।
ਹੂੰ
ਇਹ ਮਲਾਈ ਜ਼ਿਆਦਾ ਸਵਾਦ ਲੱਗਦੀ ਹੁੰਦੀ ਹੈ ਖਾਣ ਨੂੰ ਵੀ।
ਹੂੰ। ਕੋਰਾ ਨਾ, ਕੋਰਾ ਕਰਕੇ ਸੋਕ ਲਿਆ ਕਿ ਤਾਂ ਬਾਹਲਾ ਕੁੱਜੇ ਨੇ।
ਚਲੋ ਲਓ ਜੀ, ਆਹ ਆ ਗਈ ਮਲਾਈ ਤੌੜੀ ਦੇ ਦੁੱਧ ਦੀ। ਤੇ ਕੱਲ ਨੂੰ ਤੁਹਾਨੂੰ ਦੁਬਾਰਾ ਦਿਖਾਉਂਗੀ। ਅੱਜ ਥੋੜਾ ਚਿੱਟਾ ਰਹਿ ਗਿਆ ਕਿਉਂਕਿ ਅੱਜ ਦਿਨ ਪਹਿਲਾਂ ਸੀ ਇਹਦਾ, ਕੋਰਾ ਹੈ ਕੁਝ।
ਕੋਰਾ ਨਾ ਇਹ, ਕੋਰਾ ਕਰਕੇ ਗੋਹੇ ਤਾਂ ਬਹੁਤ ਪਾਏ ਸੀ।
ਹਾਂ, ਨਹੀਂ, ਹੌਲੀ ਹੌਲੀ ਹੋਣ ਲੱਗ ਜੂ ਇਹਦੇ ਚ ਉਦਾਂ ਹੀ।
ਪਾਵਾਂ
ਇਹ ਤਾਂ ਠੰਡਾ ਨਹੀਂ ਹੋ ਗਿਆ ਹੋਊਗਾ? ਠੀਕ ਹੈ,
ਐ ਚ ਪਾ ਦਿਆਂ।
ਪਾ ਦੇ। ਬਾਹਰ ਚੱਲ ਕੇ ਪੀਨੇ ਆ।
ਆਹੋ, ਫਿਰ
ਲਓ ਜੀ, ਆਪਾਂ ਤਾਂ ਪੀਣ ਲੱਗੇ ਆ ਘਾਹ ਤੇ ਬੈਠ ਕੇ ਦੁੱਧ। ਇੰਨਾ ਸਵਾਦ ਲੱਗਿਆ ਇਹ ਦੁੱਧ ਮੈਨੂੰ, ਬਹੁਤ ਟੇਸਟੀ ਲੱਗਿਆ। ਟੇਸਟ ਆਉਂਦਾ ਨਾ ਪੱਕੇ ਦੁੱਧ ਵਾਲਾ। ਨਾਲੇ ਇਹ ਦੁੱਧ ਹੋ ਜਾਂਦਾ ਹਲਕਾ, ਔਖਾ ਨਹੀਂ ਕਰਦਾ ਪੀ ਕੇ। ਕੱਢ ਜਾਂਦਾ ਨਾ ਪਾਣੀ ਤਾਂ ਚਲੋ ਸੁੱਕ ਜਾਂਦਾ, ਪਰ ਉੱਪਰੋਂ ਮਲਾਈ ਲੈ ਜਾਂਦੀ ਹੈ ਨਾ, ਤਾਂ ਸਵਾਦ ਵੀ ਬਦਲ ਜਾਂਦਾ। ਫਿੱਕਾ ਦੁੱਧ ਹੈ, ਮਿੱਠਾ ਆਪਾਂ ਕਦੇ ਪਾਇਆ ਨਹੀਂ ਹੈਗਾ ਦੁੱਧ ਦੇ ਵਿੱਚ, ਤੇ ਤੌੜੀ ਦਾ ਦੁੱਧ ਬਹੁਤ ਸਵਾਦ ਲੱਗਦਾ। ਤੁਸੀਂ ਵੀ ਦੱਸਿਓ ਕਿਹਨੇ ਕਿਹਨੇ ਤੌੜੀ ਦਾ ਦੁੱਧ ਪਹਿਲਾਂ ਪੀਤਾ ਤੇ ਕਿਹੜੇ ਕਿਹੜੇ ਹੁਣ ਪੀ ਰਹੇ ਨੇ।
ਬਣ ਗਿਆ ਹੈਨਾ।
ਬੜਾ ਸਵਾਦ ਹੈ। ਹਾਂ, ਬਹੁਤ ਜ਼ਿਆਦਾ ਸਵਾਦ ਲੱਗਿਆ।
ਅੱਜ ਜਦੋਂ ਕੜ ਗਿਆ ਬਾਹਰ ਸਾਨੂੰ ਇਹ ਚ ਪਾਣੀ ਪਾ ਦੇ ਥੋੜਾ ਜਿਹਾ।
ਮੈਨੂੰ ਤਾਂ ਬਹੁਤ ਸਵਾਦ ਲੱਗਿਆ।
ਪਾਣੀ ਨੂੰ ਪਾਇਆ ਸੀ ਤਾਂ।
ਪਾਇਆ ਨਹੀਂ ਸੀ? ਹਾਂ, ਠੀਕ ਹੈ ਫਿਰ।
ਹਾਂ, ਪਾਣੀ ਉਹ ਮੱਚ ਜਾਂਦਾ ਨਾ ਕੜ ਕੜ ਕੇ।
ਬਹੁਤ ਸਵਾਦ ਲੱਗਿਆ ਮੈਨੂੰ ਤਾਂ।
ਬੁੜੀਆਂ ਅੱਗੇ ਤਾਂ ਅੱਧਾ ਪਾਣੀ ਪਾ ਕੇ ਧਰ ਦਿੰਦੀਆਂ ਸੀ।
ਅੱਜ ਮੈਨੂੰ ਤਾਂ ਪਿੰਡ ਵਾਲੀ ਤੌੜੀ ਯਾਦ ਆ ਗਈ।
ਅੱਛਾ, ਅਜੇ ਤਾਂ ਉਹ ਕਰਕੇ ਹੋਰ ਵੀ ਸਵਾਦ ਬਣ ਜਾਂਦਾ, ਕੜਿਆ ਉਹਨਾਂ ਹੈ ਨਹੀਂ ਨਾ, ਪਰ ਫਿਰ ਵੀ ਵਾਲਾ ਤਾਂ ਆਉਂਦਾ ਹੀ ਸੀ ਐ।
ਹਾਂ, ਆਇਆ ਸੀ ਜਦੋਂ ਮੈਂ ਆਈ ਹਾਂ, ਦੇਖਿਆ ਮੈਂ ਉਦੋਂ।
ਹਾਂ ਹਾਂ,
ਬਹੁਤ ਸਵਾਦ, ਬੜਾ ਹੀ ਜ਼ਿਆਦਾ ਟੇਸਟ ਬਹੁਤ ਜ਼ਿਆਦਾ ਵਧੀਆ ਸੀਗਾ।
ਬੜਾ ਸਵਾਦ ਲੱਗਿਆ।
ਬਹੁਤ ਟੇਸਟੀ। ਇਹ ਨਾ ਗੁੜ ਖਾਵੇ ਮਾੜਾ ਮਾੜਾ ਨਾਲ ਤੇ ਫਿਰ ਹੋਰ ਵੀ ਬਹੁਤ ਸਵਾਦ ਲੱਗਦਾ ਇਹ।
ਹਾਂ ਹਾਂ,
ਕਹਿੰਦੇ ਆ ਪਿੰਡੋਂ ਜੋਧੇ ਨੂੰ ਗੁੜ ਲੈਣੇ ਜੋਧੇ ਕਹਿੰਦੇ, ਫੋਨ ਕਰਦੇ ਆ ਵੀ ਭਾਈ ਸਾਨੂੰ
ਸੱਚੀ ਜੋਦੇ ਕਹਿੰਦੇ ਗੁੜ ਮੰਗਾਉਣਾ ਆਹ ਤਾਂ ਗੁੜ ਮੈਨੂੰ ਬਾਹਲੀ ਅਲਕਤ ਆਈ, ਮੈਂ ਤਾਂ ਵੇਖ ਕੇ ਹੀ ਅਲਕਤ ਆਈ ਜਿੱਦੇ ਲਿਆਂਦਾ।
ਮੁੱਲ ਦੇ ਤਾਂ ਫਿਰ ਇਹ ਜਿਹੇ ਹੁੰਦੇ ਆ।
ਕੱਲ੍ਹ ਦੀ ਆਈ ਮੈਨੂੰ। ਮੈਂ ਕਿਹਾ ਜੇ ਗੁੜ ਲਿਆਉਣਾ ਹੋਵੇ ਤਾਂ ਲੈ, ਗੁੜ ਲਿਆ, ਲਾਲ ਨਾ ਲਵੇ ਗੁੜ, ਇਹ ਰੰਗ ਹੁੰਦਾ ਜਿਹੜਾ ਹਰਾ ਜਿਹਾ ਗੁੜ ਹੁੰਦਾ ਉਹ ਵਧੀਆ ਹੁੰਦਾ।
ਫੋਨ ਕਰਾਂਗੇ ਪਿੰਡ, ਸਾਨੂੰ ਗੁੜ ਦੇ ਕੇ ਜਾਓ ਭਾਈ।
ਨਾਲੇ ਆ ਜੋਧਾ ਕਦੇ ਆਇਆ ਨਹੀਂ ਤੂੰ?
ਅੱਛਾ।
ਸੱਚੀ ਕਦੇ ਆਇਆ ਨਹੀਂ ਵਿਚਾਰਾ। ਅੱਗੇ ਤਾਂ ਗੇੜਾ ਜਿਹਾ ਮਾਰ ਜਾਂਦਾ ਸੀ, ਵਾਹਵਾ ਗੱਲਾਂ ਜਿਹੀਆਂ ਮਾਰਦਾ।
ਹੂੰ ਹੂੰ ਹੋਰ ਨਾਲ ਸ਼ੱਕਰ ਲਵਾਂਗੇ, ਸ਼ੱਕਰ ਵੀ ਵਧੀਆ ਲੱਗਦੀ ਹੈ।
ਤੇ ਵੀ ਜੇ ਸ਼ੱਕਰ ਹੈਗੀ ਤਾਂ ਸ਼ੱਕਰ ਵੀ ਦੇ ਜਿਓ।
ਪੁੱਛਾਂਗੇ, ਕਰਦੀ ਆ ਫੋਨ।
ਹੂੰ।
ਹਾਂਜੀ, ਨੈਕਸਟ ਡੇ ਹੋ ਗਿਆ ਤੇ ਸਵੇਰ ਦੇ ਵੱਜ ਗਏ ਨੇ 8:30। ਤੇ ਕੱਲ ਆਪਾਂ ਤੁਹਾਨੂੰ ਤੌੜੀ ਦਾ ਦੁੱਧ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ ਆਪਾਂ ਤੌੜੀ ਦਾ ਦੁੱਧ ਰੱਖਦੇ ਹਾਂ। ਤੇ ਹੁਣ ਅਸੀਂ ਨਵੇਂ ਨਵੇਂ ਕੰਮ ਕਰਨ ਲੱਗ ਗਏ, ਪੁਰਾਣੇ ਕੰਮ ਆ ਜਿਹੜੇ ਉਹ ਅਸੀਂ ਕਰਨ ਲੱਗ ਗਏ ਆ। ਤੇ ਅੱਜ ਮੈਂ ਤੁਹਾਨੂੰ ਦਿਖਾਉਣੀ ਆ ਕਿ ਅੱਜ ਆਪਾਂ ਕੁੰਡੇ ਦੇ ਵਿੱਚ ਚਟਨੀ ਕੁੱਟ ਰਹੇ ਹਾਂ ਪੁਦੀਨੇ ਦੀ, ਤੇ ਪੁਦੀਨਾ ਹੈਗਾ ਆਪਣਾ ਘਰ ਦਾ। ਤੇ ਬੀਬੀ ਤਾਂ ਮੇਰੇ ਖਿਆਲ ਬਾਹਰ ਹੈ ਤੇ ਮਾਮੀ ਬਣਾ ਰਹੀ ਹੈ ਚਟਨੀ। ਮਾਮੀ ਤੇ ਚਰਨਜੀਤ ਕੁੰਡੇ ਦੀ ਚਟਨੀ ਬਣਾ ਰਹੀ ਹੈ, ਮੈਂ ਤੁਹਾਨੂੰ ਦਿਖਾਉਣੀ ਹੈ। ਤੇ ਚਟਨੀ ਬਣ ਰਹੀ ਹੈ ਆਪਣੀ। ਲਓ, ਦੋ ਜਣੀਆਂ ਲੱਗੀਆਂ ਹੋਈਆਂ ਚਟਨੀ ਬਣਾਉਣ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਪੁਰਾਣੇ ਸਮਿਆਂ ਦੀ ਯਾਦ ਦਵਾ ਦੂਗਾ ਇਹ ਕੰਮ ਤੁਹਾਨੂੰ। ਲਓ ਜੀ, ਅੱਗੇ ਸੀਗੇ ਆ ਕੁੰਡੀ ਸੋਟਾ ਜਿਹੜਾ ਹੁੰਦਾ ਸੀ ਹਨਾ, ਇਹ ਵੱਡਾ ਹੁੰਦਾ ਸੀ।
ਘੋਟਾ ਵਾਲਾ ਵੱਡਾ।
ਘੋਟਾ, ਕੁੰਡੀ ਸੋਟਾ ਜਾਂ ਘੋਟਾ। ਸੰਗਰੂਰ ਵੱਲ ਨਾ ਕੁੰਡੀ ਸੋਟਾ ਹੀ ਕਹਿੰਦੇ ਸੀ ਇਹਨੂੰ।
ਅੱਛਾ।
ਮੈਨੂੰ ਤਾਂ ਆਦਤ ਪੈ ਗਈ ਕੁੰਡੀ ਸੋਟੇ ਦੀ। ਹਾਂ, ਉਧਰ ਕੁੰਡੀ ਸੋਟਾ ਕਹਿੰਦੇ ਸੀ। ਤੇ ਆਹ ਸੋਟਾ ਜਿਹੜਾ ਘੋਟਾ, ਇਹ ਘੋਟਾ, ਇਹ ਪਹਿਲਾਂ ਵੱਡਾ ਹੁੰਦਾ ਸੀ।
ਬਹੁਤ ਵੱਡਾ।
ਹਾਂ, ਤੇ ਹੁਣ ਇਹ ਛੋਟਾ ਹੋ ਗਿਆ ਹਨਾ, ਸਾਈਜ਼ ਛੋਟਾ ਹੋ ਗਿਆ ਇਹਦਾ। ਪਹਿਲਾਂ ਵੱਡੇ ਵੱਡੇ ਹੁੰਦੇ, ਇਹਦੋਂ ਤਾਂ ਟ੍ਰਿਪਲ ਤਿੰਨ ਗੁਣਾ ਹੁੰਦਾ ਸੀ, ਆਹ ਲੰਬਾ ਲੰਬਾ ਹਨਾ। ਤੇ ਹੁਣ ਇਹ ਛੋਟੇ ਹੋ ਗਏ ਕਿਉਂਕਿ ਹੁਣ ਚਟਣੀਆਂ ਵੀ ਥੋੜੀਆਂ ਹੋ ਗਈਆਂ ਤੇ ਫਿਰ ਘੋਟੇ ਵੀ ਛੋਟੇ ਹੋ ਗਏ। ਅੱਗੇ ਤੇ ਚਟਣੀ ਬਹੁਤ ਹੁੰਦੀ ਸੀ, ਖੇਤ 'ਚ ਜਾਣੀ ਚਟਣੀ, ਇੰਨੀ ਇੰਨੀ ਚਟਣੀ ਬਣਦੀ ਹਨਾ।
ਸਾਬਤੀਆਂ ਮਿਰਚਾਂ ਦੀ ਚਟਨੀ।
ਹਾਂ, ਫਿਰ ਉਹ ਡੱਬੀ ਭਰ ਕੇ ਏਡੀ ਖੇਤ ਤੋਰ ਦਿੰਦੇ। ਸਾਡੇ ਨਾ ਪਿੰਡ ਆਦੇਸ਼ ਦੇ ਦਾਦਕੇ, ਸਾਡਾ ਟੱਬਰ ਵੱਡਾ ਹੁੰਦਾ ਸੀ ਬਹੁਤ ਤੇ ਖੇਤੀ ਕਰਦੇ ਸੀਗੇ, ਤੇ ਸਵੇਰੇ ਇੰਨੀ ਸਾਰੀ ਚਟਣੀ ਬਣਾ ਲੈਣੀ, ਵੱਡਾ ਡੱਬਾ ਭਰ ਕੇ ਖੇਤ ਭੇਜ ਦੇਣਾ ਨਾ, ਉਹ ਇੱਕੇ ਵਾਰੀ 'ਚ ਹੀ ਖਤਮ ਹੋ ਜਾਂਦੀ ਸੀ ਸਾਰੀ। ਤੇ ਹੁਣ ਸਾਰੇ ਬਸ ਥੋੜੇ ਥੋੜੇ ਜਾਣੇ ਰਹਿ ਗਏ, ਅੱਡ ਅੱਡ ਦੋ ਦੋ ਟਿੰਗਾਂ, ਤਿੰਨ ਤਿੰਨ ਟਿੰਗਾਂ ਰਹਿ ਗਈਆਂ। ਤੇ ਹੁਣ ਚਟਨੀਆਂ ਵੀ ਥੋੜੀਆਂ ਥੋੜੀਆਂ ਹੋ ਗਈਆਂ ਤੇ ਕੁੰਡੀ ਸੋਟੇ ਵੀ ਛੋਟੇ ਛੋਟੇ ਹੋ ਗਏ। ਲਓ ਜੀ, ਕਿਸੇ ਪਾਸੇ ਤਾਂ ਕੁੰਡਾ ਘੋਟਾ ਕਹਿੰਦੇ ਨੇ ਹਨਾ, ਤੇ ਕਿਸੇ ਪਾਸੇ ਕੁੰਡੀ ਸੋਟਾ ਕਹਿੰਦੇ ਨੇ। ਐ ਲਾ ਲਓ ਵੀ ਪਹਿਲਾਂ ਸੰਗਰੂਰ ਰਹਿ ਕੇ ਆਏ, ਉੱਥੇ ਕੁੰਡੀ ਸੋਟਾ ਕਹਿੰਦੇ ਸੀ, ਤੇ ਇੱਧਰ ਆਪਣੇ ਫਰੀਦਕੋਟ ਵੱਲ ਕੁੰਡਾ ਘੋਟਾ ਕਹਿੰਦੇ ਆ। ਤੇ ਤੁਸੀਂ ਆਪਣੇ ਆਪਣੇ ਏਰੀਏ ਦਾ ਦੱਸਿਓ ਕਿ ਤੁਹਾਡੇ ਕੀ ਕਹਿੰਦੇ ਨੇ, ਕੁੰਡੀ ਸੋਟਾ ਕਹਿੰਦੇ ਨੇ ਜਾਂ ਕੁੰਡਾ। ਇੱਕ ਨਾ ਡੰਡਾ ਦੌਰਾ ਵੀ ਕਹਿੰਦੇ ਆ ਕਿਤੇ ਨਾ, ਡੰਡਾ ਦੌਰਾ ਵੀ ਕਹਿੰਦੇ ਆ ਇਹਨੂੰ। ਕਿਹੜੇ ਇਲਾਕੇ 'ਚ ਡੰਡਾ ਦੌਰਾ ਕਹਿੰਦੇ ਆ, ਉਹ ਦੱਸਿਓ। ਸ਼ਾਇਦ ਉਧਰ ਮਾਝੇ ਵੱਲ, ਅੰਮ੍ਰਿਤਸਰ ਵੱਲ ਕਹਿੰਦੇ ਹੋਣ ਡੰਡਾ ਦੌਰਾ। ਤੇ ਲਓ, ਚਟਨੀ ਦਿਖਾ ਦਈਏ ਅੱਜ ਆਪਾਂ ਪਹਿਲਾਂ ਤੁਹਾਨੂੰ, ਬਾਕੀ ਗੱਲ ਬਾਅਦ 'ਚ ਕਰਾਂਗੇ। ਇਹ ਆਪਣੇ ਕੀ ਪਾਇਆ ਇਹਦੇ 'ਚ? ਟਮਾਟਰ, ਪੁਦੀਨਾ, ਹਰੀ ਮਿਰਚ ਤੇ ਨਮਕ ਬਸ।
ਪੁਦੀਨਾ,
ਉਹ ਤਾਂ ਨਹੀਂ ਪਾਇਆ, ਅਨਾਰਦਾਨਾ ਤਾਂ ਨਹੀਂ ਪਾਇਆ?
ਉਹ ਨਹੀਂ ਪਾਇਆ, ਕੜੀ ਪੱਤਾ।
ਅੱਛਾ, ਨਾਲ ਕੜੀ ਪੱਤਾ। ਲਓ ਜੀ, ਵਧੀਆ ਵਧੀਆ ਚੀਜ਼ਾਂ ਨੇ ਅੱਜ। ਤੇ ਰੋਟੀ ਖਾਵਾਂਗੇ ਆਪਾਂ ਚਟਨੀ ਨਾਲ ਤੇ ਮੱਖਣੀ ਨਾਲ। ਕਦੇ ਕਦੇ ਇਸ ਤਰ੍ਹਾਂ ਰੋਟੀ ਖਾਧੀ ਜਾਵੇ ਨਾ, ਫਿਰ ਬਹੁਤ ਵਧੀਆ ਮਜ਼ਾ ਆਉਂਦਾ, ਗਰਮ ਗਰਮ ਰੋਟੀ ਹੋਵੇ। ਜੇ ਕਿਤੇ ਤੰਦੂਰ ਦੀ ਰੋਟੀ ਹੋਵੇ, ਫਿਰ ਤਾਂ ਹੋਰ ਵੀ ਸਵਾਦ ਆ ਜਾਂਦਾ। ਲਓ ਜੀ, ਬਣ ਗਈ ਆਪਣੀ ਚਟਨੀ।
ਹਾਂ, ਮੈਂ ਤਾਂ ਕੋਲੇ ਬੈਠੀ ਆ, ਚਟਨੀ ਬਣਦੀ ਦੇਖਦੀ ਆ।
ਲੈ ਚਰਨਜੀਤ, ਕੌਲੀ ਦੇ ਦੇ, ਕੱਢ ਦੇ।
ਕੋਈ ਡੱਬੀ ਜੀ ਫੜਾ ਦੇ। ਚਲੋ ਲਓ ਜੀ, ਇਹ ਤਾਂ ਬੀਬੀਆਂ ਆਪਣੀਆਂ ਜਿਵੇਂ ਪਹਿਲਾਂ ਹੱਥਾਂ ਨਾਲ ਕਰਦੀਆਂ ਸੀ, ਉਵੇਂ ਹੀ ਕਰਨਗੀਆਂ। ਇਹ ਨਹੀਂ ਚਮਚੇ ਲੈਂਦੀਆਂ। ਆਪਣੇ ਹੱਥ ਮੱਚਦੇ ਆ ਮਿਰਚਾਂ ਨਾਲ, ਇਹਨਾਂ ਦੇ ਨਹੀਂ ਮੱਚਦੇ ਮੁੱਚਦੇ, ਪੱਕੇ ਪਏ ਆ। ਚਲੋ।
ਲੈ ਚੱਲ ਜੀ, ਚੱਲੀਏ ਦੁੱਧ ਧਰਨ।
ਹੈਂ?
ਚੱਲ ਜੀ।
ਪਾ ਲਿਆ ਦੁੱਧ ਇਹਦੇ ਚ?
ਹੋਰ।
ਲਓ ਜੀ, ਆਪਣਾ ਦੂਸਰਾ ਦਿਨ ਅੱਜ ਦੁੱਧ ਧਰਨ ਦਾ। ਚਲੋ ਮੈਂ ਦਿਖਾਉਣੀ ਆ ਹਾਰੀ 'ਚ ਦੁੱਧ ਕਿੱਦਾਂ ਧਰਦੇ, ਜਿਨ੍ਹਾਂ ਨੂੰ ਨਹੀਂ ਪਤਾ ਦੇਖ ਲੈਣਗੇ। ਲਓ ਜੀ, ਆਹ ਪਾਏ ਪਏ ਨੇ ਗੋਹੇ।
ਉਹਨਾਂ ਕੁ ਤਾਂ ਸੁੱਕ ਹੀ ਜਾਂਦਾ ਪਾਣੀ।
ਪਾਥੀਆਂ ਭੰਨ ਕੇ ਪਾਤੀਆਂ ਚਰਨਜੀਤ ਨੇ। ਕਿੰਨੀਆਂ, ਦੋ ਕੁ ਪਾਥੀਆਂ ਪਾਈਆਂ ਹੋਣਗੀਆਂ। ਉੱਧਰ ਦੇਖ ਲਓ, ਸਾਰੇ ਆਪਦਾ ਆਪਦਾ ਕੰਮ ਲੱਗੇ ਪਏ ਆ। ਬੀਬੀ ਤਾਂ ਨੰਗੇ ਪੈਰੀਂ ਸੈਰ ਲੱਗੀ ਹੋਈ ਹੈ ਕਰਨ, ਨਾਲੇ ਐਕੂਪ੍ਰੈਸ਼ਰ ਹੋ ਰਿਹਾ ਬੀਬੀ ਦਾ ਨੰਗੇ ਪੈਰਾਂ ਨਾਲ।
ਹੋਰ ਠੀਕ ਹੈ ਬਸ।
ਇਹਦੇ ਨਾਲ ਕਿਵੇਂ ਲੱਗੂਗੀ?
ਦੇਖੀ ਜਾਓ।
ਅੱਛਾ।
ਪੋਲੇ ਵੀ ਨਾਲੇ ਉਹ ਮੋਮ ਜੀ ਹੈ ਨਾ।
ਹਿਲਾ ਨਾ ਹੁਣ ਇਹਨੂੰ, ਕਰਨ ਲੱਗ ਹੀ ਜਾਣਾ।
ਬਸ ਆਪੇ ਲੱਗ ਜੂ।
ਫਿਰ ਇੱਥੇ ਰੱਖ ਲੈਣਾ, ਪਾ ਦੇ ਪਾ ਲੈਣਾ।
ਪਾਣੀ ਪਾਤਾ ਇਹਦੇ ਚ, ਦੁੱਧ ਚ?
ਪਾ ਲਿਆ।
ਇਹ ਨਾ ਜੀ, ਜਿਹੜਾ ਆਪਾਂ ਦੁੱਧ ਧਰਦੇ ਹੁੰਨੇ ਆ ਹਾਰੀ ਦੇ ਵਿੱਚ, ਇਹਦੇ ਚ ਪਾਣੀ ਪਾਉਣਾ ਬਹੁਤ ਜ਼ਰੂਰੀ ਹੁੰਦਾ ਹੈ ਨਾ, ਤੇ ਥੋੜਾ ਜਿਹਾ ਪਾਣੀ ਜ਼ਰੂਰੀ ਪਾਉਣਾ ਪੈਂਦਾ ਇਹਦੇ ਚ। ਜੇ ਆਪਾਂ ਪਾਣੀ ਨਹੀਂ ਪਾਉਂਦੇ ਹੈ ਨਾ, ਦੁੱਧ ਮੱਚਣ ਲੱਗ ਜਾਂਦਾ, ਤੇ ਕਿਉਂਕਿ ਇਹਨੇ ਸਾਰਾ ਦਿਨ ਕੱਢਣਾ ਹੁੰਦਾ ਤੇ ਪਾਣੀ ਤਾਂ ਹੌਲੀ ਹੌਲੀ ਇਹਦਾ ਮੱਚ ਹੀ ਜਾਂਦਾ, ਤੇ ਜੇ ਆਪਾਂ ਨਹੀਂ ਪਾਉਂਦੇ ਤਾਂ ਫਿਰ ਦੁੱਧ ਹੀ ਸੜ ਜਾਂਦਾ। ਇਸ ਕਰਕੇ ਇਹਦੇ ਚ ਪਾਣੀ ਪਾਉਣਾ ਜ਼ਰੂਰੀ ਹੈ। ਸੋ ਆਪਾਂ ਇਹ ਚ ਪਾਣੀ ਪਾਵਾਂਗੇ ਹੁਣ। ਲਓ ਜੀ, ਲੱਗ ਗਈ ਗੋਹਿਆਂ ਨੂੰ ਅੱਗ। ਹੁਣ ਇਹ ਅੱਗ ਬੁਝਾ ਦਾਂਗੇ ਕੁੱਜਾ ਉੱਪਰ ਰੱਖ ਕੇ, ਤੇ ਫਿਰ ਇਹ ਧੁਖਦੇ ਰਹਿਣਗੇ ਸਾਰਾ ਦਿਨ। ਇਹਨਾਂ ਦਾ ਸੇਕ ਦੁੱਧ ਨੂੰ ਲੱਗੂਗਾ, ਮਿੰਨਾ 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 ਸੇਕ ਲੱਗਦਾ ਰਹੂਗਾ। ਹਾਂ, ਕੱਲ ਬਹੁਤ ਸਵਾਦ ਬਣਿਆ ਸੀ ਦੁੱਧ, ਕਿਉਂਕਿ ਸਾਰਾ ਦਿਨ ਜਦੋਂ ਕੱਢਣਾ ਇਹਨੇ, ਫਿਰ ਪਾਣੀ ਸੜ ਜਾਂਦਾ ਨਾ। ਲਓ ਜੀ, ਆਹ ਪਾਤਾ ਆਪਾਂ ਪਾਣੀ। ਇੰਨਾ ਟੇਸਟੀ ਦੁੱਧ ਬਣਿਆ ਅੱਜ। ਚਰਨਜੀਤ, ਪੀ ਕੇ ਜਾਈਂ, ਜਲਦੀ ਧਰ ਲਾ। ਬੜਾ ਬੜਾ ਜ਼ਿਆਦਾ ਸਵਾਦ ਸੀ।
ਕੱਲ ਸਾਰਾ ਪੀ ਲਿਆ?
ਨਹੀਂ ਨਹੀਂ।
ਕੱਲ ਸਾਰੇ ਪੀ ਲਿਆ?
ਨਹੀਂ ਨਹੀਂ, ਸਾਰਾ ਨਹੀਂ ਪਿਆ, ਰੱਖਿਆ ਪਿਆ, ਪਰ ਤਾਜ਼ਾ ਹੁੰਦਾ ਨਾ ਜਿਹੜਾ, ਉਹੀ ਜ਼ਿਆਦਾ ਸਵਾਦ ਲੱਗਦਾ।
ਹੋਰ।
ਬਸ ਠੀਕ ਹੈ।
ਮੈਂ ਕਿਹਾ ਅੱਜ ਤੂੰ ਜਾਂਦੀ ਦੁੱਧ ਪੀ ਜੀ, ਉਦੋਂ ਤੱਕ ਬਣ ਜੂਗਾ।
ਆਹੋ।
ਕਹਿੰਦੀ ਕੱਲ ਸਾਰਾ ਪੀ ਲਿਆ। ਮੈਂ ਕਿਹਾ ਸਾਰਾ ਤਾਂ ਨਹੀਂ ਪੀਤਾ।
ਨਹੀਂ ਪਿਆ।
ਨਹੀਂ, ਪਰ ਉਹ ਤਾਜ਼ਾ ਹੀ ਬੀਬੀ ਸਵਾਦ ਲੱਗਦਾ ਲਾਇਆ ਹੋਇਆ।
ਹੋਰ ਉਹ ਵਧੀਆ ਵਾ, ਹਾਂ ਸਵਾਦ
ਹਾਂ, ਬਿਆ ਜਾਂ ਨਹੀਂ ਸਵਾਦ।
ਹਾਂ, ਜੇ ਹੁਣ ਤੂੰ ਕਵੇਂ ਵੀ ਮੈਂ ਗਰਮ ਕਰਕੇ ਉਹ ਪੀ ਲਾਂ, ਹੁਣ ਉਹ ਗੱਲ ਨਹੀਂ ਬਣਨੀ।
ਲੱਗਦਾ। ਹਾਂ, ਉਹ ਜਿਹੀ ਗੱਲ ਨਹੀਂ ਬਣਨੀ ਤੇ ਆਪਾਂ ਤਾਜ਼ਾ ਪੀਣਾ ਕਿੱਥੇ ਹੋਣਾ ਹੁਣ।
ਹਾਂ।
ਹਾਂ, ਇਹ ਤਾਂ ਜਦੋਂ ਉਦੋਂ ਵਧਾਓ ਨਾ ਤੌੜੀ, ਨਾਲ ਦੀ ਨਾਲ ਹੀ ਫਿਰ ਪੀਓ, ਫਿਰ ਵਧੀਆ ਬਣਦਾ ਇਹ।
ਹਾਂ।
ਆਹੋ।
ਸਹੀ ਗੱਲ ਹੈ, ਫੇਰ ਸਵਾਦ ਲੱਗਦਾ।
ਰੋਟੀ ਬਣਾਵਾਂ?
ਹਾਂ, ਰੋਟੀ ਬਣਾ ਲਾ। ਲਓ ਜੀ, ਇੱਧਰ ਦੋ ਬੰਦੇ ਲੱਗੇ ਰੋਟੀਆਂ ਬਣਾਉਣ, ਭਾਈ ਕਾ ਲੰਗਰ ਬਣ ਰਿਹਾ,
ਹਾਂ।
ਕਿਉਂਕਿ ਇਹ ਕੋਸ਼ਿਸ਼ ਕਰ ਰਹੀਆਂ ਨੇ ਕਿ ਅਸੀਂ ਜਿਵੇਂ ਤੰਦੂਰ ਤੇ ਰੋਟੀਆਂ ਬਣਾਉਂਦੇ ਆ ਨਾ, ਵਧਾਉਂਦੇ ਆ, ਉਵੇਂ ਬਣਾਈਏ।
ਹਾਂ।
ਲੈ ਚੱਕ ਤੇ ਫੱਟੇ ਚਰਨਜੀਤ ਨੇ ਤਾਂ। ਲੈ
ਹਾਂ, ਨਾ ਕਰ।
ਲੈ, ਕਰ ਦੋ ਕਰ ਦੋ ਕਰ ਦੋ। ਚੱਲ ਪਾ ਦੇ,
ਹੂੰ।
ਪਾ ਦੇ।
ਪਹਿਲਾਂ ਲਾ ਲੈਂਦੀ ਤੰਦੂਰ ਤੇ।
ਲੈ ਲਾ ਲੈਂਦੀ ਹੋਣੀ ਆ ਤਾਂ ਵਧੀਆ ਬਣਾ ਲਈ ਉਹਨੇ ਤਾਂ।
ਹੂੰ।
ਚੱਲ ਪਾ ਦੇ। ਅੱਛਾ, ਤੂੰ ਉਹਨੇ ਹੋਰ ਵਧਾ, ਇਹਨੂੰ ਮੈਂ ਲਾਉਂਗੀ।
ਹੂੰ।
ਅੱਛਾ, ਮਾਮੀ ਵਧਾਈ ਬੈਠੀ ਇੱਕ।
ਮਾਮੇ ਵੀ ਬੈਠਿਆ।
ਕੋਈ ਨਾ,
ਇਹਨੂੰ ਮੁੱਦਾ ਮਾਰ ਦੇ।
ਕੋਈ ਹਜੇ ਮਾੜਾ ਜਿਹਾ ਰੁਕੀ ਕਿ ਨਹੀਂ, ਘੱਟ ਕਰ ਲਈਏ ਗੈਸ।
ਨਹੀਂ ਨਹੀਂ, ਮਾਰ ਦੇ, ਮਾਰ ਦੇ।
ਲੈ ਮਾਰ। ਲਓ ਜੀ, ਹੁਣ ਆਪਾਂ ਤੰਦੂਰੀ ਰੋਟੀ ਬਣਾ ਰਹੇ ਹਾਂ ਦੇਸੀ ਤਰੀਕੇ ਨਾਲ। ਦੇਸੀ ਨਹੀਂ, ਪਰਦੇਸੀ ਤਰੀਕੇ ਨਾਲ। ਦੇਸੀ ਤਾਂ ਦੂਜਾ ਹੁੰਦਾ ਸੀ, ਨਵੇਂ ਤਰੀਕੇ ਨਾਲ।
ਹਾਂ, ਜਿਵੇਂ ਅੱਗੇ ਬਣਾਉਂਦੇ ਸੀ ਬੁੜੀਆਂ।
ਚੱਲ ਐਂ
ਚੁੱਲ੍ਹੇ ਤੇ ਲਾਉਂਦੇ ਰਹੇ ਆ।
ਘੱਟ ਕਰ ਲਈਏ ਗੈਸ, ਫਿਰ ਸੜ ਜੂਗੀ। ਨਹੀਂ
ਨਹੀਂ ਛੱਡਦੀ, ਨਹੀਂ ਛੱਡਦੀ, ਨਹੀਂ ਛੱਡਦੀ।
ਸੜੂਗੀ,
ਅੱਗ ਵਾਲੀ ਹੈ ਨਾ।
ਹੋਰ ਉੱਪਰੋਂ ਸੜ ਜੂਗੀ ਨਾ ਫਿਰ। ਮੈਂ ਘਟਾਤੀ ਹੁਣ ਗੈਸ,
ਨਹੀਂ।
ਘਟਾਈ ਐ। ਆ ਦੇਖ, ਗੈਸ ਘੱਟ ਕਰਕੇ
ਨਹੀਂ, ਆ ਨਹੀਂ ਛੱਡਦੀ ਰੋਟੀ, ਮੈਂ ਕਿਹਾ ਸੇਕ ਲੱਗੂਗਾ।
ਉਹੀ ਬਣੂਗੀ ਐ ਵਧੀਆ।
ਉੱਤੇ ਰਾੜ ਲਿਓ ਤਾਂ ਜਿਹੜੀ ਕੱਚੀ ਹੈ।
ਚੱਲ ਲਾ ਦੇ।
ਉੱਤੇ ਰਲ ਲਾਂਗੇ, ਲੈ ਲੈ ਗਈ ਰੋਟੀ।
ਹਾਂ, ਚੱਲ ਲਾ। ਬਣ ਗਈ ਤੰਦੂਰੀ ਰੋਟੀ।
ਹੂੰ।
ਆ ਚੱਕ ਕੇ ਵੇਖ ਜੰਮ ਗਈ ਤੇ ਨਾਲ ਤਾਂ ਨਹੀਂ ਜੰਮ।
ਮੈਂ ਤਾਂ ਨਾਲ ਜੰਮ ਗਈ।
ਜੰਮ ਗਈ ਹੋਏ।
ਹੂੰ।
ਇਹ ਮਾਮੀ ਉਵੇਂ ਰੱਖਤੀ ਨਾ ਤੇ ਤਾਂ ਕਰਕੇ ਜੰਮ ਨਹੀਂ ਗਈ।
ਚਲੋ ਲੈ ਪਲੇਟ ਲਿਆ ਮਾਮੀ ਕਰਾ ਰੱਖੀਏ ਤੰਦੂਰੀ ਰੋਟੀ।
ਇਹ ਤਾਂ
ਚੋਪੜ ਇਹਨੂੰ ਵਧੀਆ ਜੀ ਮੱਖਣ ਨਾਲ। ਚੱਲ ਕਰ ਲਾ ਤਵਾ ਮੱਖਣ ਨਾਲ, ਮੱਖਣ ਨਾਲ ਆ ਸੀ ਮੱਖਣ। ਹਾਂ, ਚੱਲ ਉਧਰ ਰੱਖ ਦੇ ਪਲੇਟ 'ਚ।
ਆ ਲੈ ਮਾਮੀ।
ਚੱਕੋ,
ਆਹ ਹੁਣ ਧੋਣੀ ਪੈਣੀ ਹੁਣ।
ਲੈ ਲਾ ਮਾਮੀ ਤੂੰ।
ਨਹੀਂ, ਮੈਂ ਤਾਂ ਬਸ, ਮੈਂ ਤਾਂ ਦੂਜੀ ਖਾ ਲੂੰਗੀ।
ਕਿਉਂ, ਤੂੰ ਨਹੀਂ ਖਾਣੀ?
ਨਹੀਂ।
ਖਾਂਦੀ ਨਹੀਂ ਮੰਮੀ, ਜਾਂ ਦੰਦ ਨਹੀਂ ਚੱਬਦੇ ਤੇਰੇ? ਲਓ ਜੀ, ਆਹ ਦੇਖੋ ਰੋਟੀ, ਮੈਂ ਤੁਹਾਨੂੰ ਹਜੇ ਪਲੇਟ ਬਣਾ ਕੇ ਦਿਖਾਉਣੀ ਆ। ਲਓ ਜੀ, ਇਹ ਆਪਣੀ ਤੰਦੂਰ ਦੀ ਰੋਟੀ, ਉੱਪਰ ਰੱਖੀ ਚਟਨੀ ਤੇ ਉੱਪਰ ਰੱਖੀ ਮੱਖਣੀ। ਤੇ ਹੁਣ ਮੈਂ ਰੋਟੀ ਖਾਣੀ ਹੈ, ਤੁਸੀਂ ਵੀ ਖਾਓ, ਇਸ ਤਰੀਕੇ ਨਾਲ ਬਣਾ ਕੇ ਖਾਓ ਤੇ ਬਹੁਤ ਵਧੀਆ ਲੱਗੂਗੀ। ਬੀਬੀ, ਤੰਦੂਰ ਦੀ ਰੋਟੀ ਖਾਣੀ ਹੈ?
ਕਿਹੜੀ?
ਤੰਦੂਰ ਦੀ ਰੋਟੀ ਖਾਣੀ ਹੈ?
ਦੂਜੀ ਕਿਹੜੀ?
ਤੰਦੂਰ ਦੀ ਆ ਸੀ, ਆ ਸੀ ਮੇਰੇ ਕੋਲੇ।
ਤੰਦੂਰ ਦੀ ਲਾ ਲਓ। ਲਾ ਲਓ ਫਿਰ। ਅੱਛਾ, ਪਕਾ ਲਈਆਂ?
ਇਹ ਤਾਂ ਮੈਨੂੰ ਤਾਂ ਬਣਾ ਦਿੱਤੀਆਂ ਦੋ ਆ ਕੇ, ਅਸੀਂ ਤਾਂ ਦੂਜੀਆਂ ਖਾ ਲਾਂਗੇ। ਤੇ ਮੈਂ ਕਿਹਾ ਬੀਬੀ ਤਾਂ ਖਾ ਲੂਗੀ। ਆਹ ਦੇ ਤੰਦੂਰ ਦੀ ਬਣਾਈ, ਬੀਬੀ ਤਾਂ ਖਾਊਗੀ।
ਮੈਂ ਖਾ ਲੂੰ।
ਦੋ ਰੋਟੀਆਂ ਹੋਰ ਲਾ ਦੋ।
ਲਓ ਜੀ, ਹੁਣ ਆਪਾਂ ਖਾਂਦੇ ਹਾਂ ਆਪਣੀ ਰੋਟੀ। ਲਓ ਜੀ, ਅੱਜ ਹੋ ਗਿਆ ਨੈਕਸਟ ਡੇ ਤੇ ਅੱਜ ਹੈਗਾ ਵੀਰਵਾਰ ਦਾ ਦਿਨ ਤੇ ਵੀਰਵਾਰ ਹੈਗਾ ਬਾਬਾ ਫਰੀਦ ਜੀ ਦਾ ਦਿਨ। ਸੋ ਸਕੂਲੋਂ ਆ ਗਈ ਹਾਂ ਮੈਂ ਤੇ ਅੱਜ ਹੁਣ ਆਪਾਂ ਚੱਲੇ ਹਾਂ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਟਾਈਮ ਹੋ ਗਿਆ 3:45 ਤੇ ਜੇ ਇਸ ਤੋਂ ਵੀ ਬਾਅਦ ਗਏ ਨਾ, ਫਿਰ ਉੱਥੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ, ਫਿਰ ਮੱਥਾ ਟੇਕਣਾ ਵੀ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਉੱਥੇ। ਲਓ ਜੀ, ਮੈਂ ਤੁਹਾਨੂੰ ਪੈਸੇ ਵੀ ਦਿਖਾ ਦੇ ਵਿੱਚ। ਪੈਸੇ ਐਕਚੁਅਲੀ ਮੈਂ ਤਾਂ ਲੈ ਕੇ ਜਾ ਰਹੀ ਕਿਉਂਕਿ ਆਪਾਂ ਸਮਾਨ ਲੈ ਕੇ ਆਉਣਾ ਹੈ, ਸੌਦਾ ਸੌਦਾ।
ਲਓ ਜੀ, ਅੱਜ ਕਾਫੀ ਕੰਮ ਦਿਖਾਤੇ ਤੁਹਾਨੂੰ, ਪੁਰਾਣੇ ਕੰਮ ਜਿਹੜੇ ਹੁੰਦੇ ਸੀ, ਜਿਹੜੇ ਹੁਣ ਆਪਾਂ ਭੁੱਲ ਚੁੱਕੇ ਹਾਂ। ਸੋ ਹੁਣ ਅਸੀਂ ਜਾ ਰਹੇ ਹਾਂ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਤੇ ਵਲੌਗ ਹੋ ਗਿਆ ਕਾਫੀ ਲੰਬਾ ਤੇ ਹੁਣ ਆਪਾਂ ਇਸ ਵਲੌਗ the and ਹੈ ਜਿਹੜਾ ਉਹ ਇੱਥੇ ਹੀ ਕਰਦੇ ਹਾਂ ਤੇ ਫਿਰ ਆਪਾਂ ਮਿਲਾਂਗੇ ਕੋਈ ਨਵਾਂ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅਗਲੇ ਵਲੌਗ ਦੇ ਵਿੱਚ ਤੁਹਾਨੂੰ ਥੋੜ੍ਹੇ ਜਿਹੇ ਬਾਬਾ ਫਰੀਦ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਅੰਦਰੋਂ ਤਾਂ ਥੋੜ੍ਹਾ ਜਿਹਾ ਪੋਸੀਬਲ ਘੱਟ ਹੀ ਹੁੰਦਾ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।